ਪੰਜਾਬ ਦੇ ਲੋਕਾਂ ਨੂੰ ਦੱਸ ਦੇਵਾਂ, ਮੈਨੂੰ ਪੰਜ ਵੱਜ ਕੇ ਉਨੱਤੀ ਮਿੰਟ ਤੇ ਫੋਨ ਆਇਆ ਔਰ ਮਾਣਯੋਗ CIA staff ਵੱਲੋਂ ਆਇਆ ਗਿਆ। ਬੜੇ ਸਤਿਕਾਰਯੋਗ ਸਾਡੇ ਭਰਾ ਪ੍ਰੇਮ ਚੰਦ ਜੀ ਸੀ ਜਿਨ੍ਹਾਂ ਦਾ ਫੋਨ ਆਇਆ। ਉਹਨਾਂ ਨੇ ਇਹ ਮੈਨੂੰ ਥਾਣਾ ਨਹੀਂ ਦੱਸਿਆ ਵੀ ਥਾਣਾ ਕਿਹੜਾ, ਤੇ ਮੈਨੂੰ ਫੋਨ ਲਾ ਕੇ, ਮੈਂ ਰਿਕਾਰਡਿੰਗ ਤੁਹਾਨੂੰ ਸੁਣਾ ਦੂੰਗਾ। ਉਹਨਾਂ ਨੇ ਕਿਹਾ ਵੀ ਤੂੰ ਭਾਨੇ ਦੇ ਇਕੱਠ ਦੇ ਵਿੱਚ ਗਿਆ ਸੀ? ਮੈਂ ਕਿਹਾ ਜੀ ਉਨੱਤੀ ਤਰੀਕ ਨੂੰ ਗਿਆ ਸੀ। ਪਹਿਲਾਂ ਆਹ ਮੁੰਡੇ ਨੇ ਫੋਨ ਚੱਕਿਆ ਤੇ ਮੈਂ ਉਦੋਂ ਡਾਕਟਰ ਸਾਹਿਬ ਕੋਲੋਂ ਟੀਕੇ ਲਵਾ ਰਿਹਾ ਸੀ। ਮੈਨੂੰ ਇੱਕੀ ਤਰੀਕ ਨੂੰ ਨਮੂਨੀਆ ਹੋਇਆ ਸੀ, ਮੈਨੂੰ ਉਦੋਂ ਪਤਾ ਨਹੀਂ ਲੱਗਿਆ, ਮੈਂ ਦਿਲ ਦੇ ਟੈਸਟ ਕਰਾਉਂਦਾ ਰਿਹਾ। ਤਾਂ ਜਿਹੜਾ ਕਹਿ ਲੋ ਬਾਅਦ ਦੇ ਵਿੱਚ ਮੈਂ ਕਿਹਾ ਉਨੱਤੀ ਤਰੀਕ ਨੂੰ ਗਿਆ ਸੀ। ਕਹਿੰਦਾ ਤਿੰਨ ਤਰੀਕ ਨੂੰ। ਮੈਂ ਕਿਹਾ ਸੀਆਈਡੀ ਰਿਪੋਰਟ ਲੈ ਲਓ, ਤਿੰਨ ਤਰੀਕ ਨੂੰ ਅਸੀਂ ਨਹੀਂ ਗਏ। ਕਹਿੰਦਾ ਉਨੱਤੀ ਨੂੰ ਗਿਆ ਸੀ ਪਿੰਡ? ਮੈਂ ਕਿਹਾ ਗਿਆ ਸੀ ਪਿੰਡ। ਕਹਿੰਦਾ ਮਤਲਬ ਉਹਨੇ ਇਹ ਕਹਿਤਾ ਵੀ ਸਾਨੂੰ Bhagwant Mann ਜੀ ਨੇ ਪਹਿਲਾਂ ਕਿਹਾ ਵੀ ਸਾਨੂੰ ਪਹਿਲਾਂ ਸਮਝਾ ਦਿਓ ਇੱਕ ਵਾਰੀ, ਫਿਰ ਅਗਲਿਆਂ ਨੂੰ ਚੱਕ ਲਓ। ਠੀਕ ਆ, ਤੁਸੀਂ ਇਹ ਆਪ ਸਾਡੀ ਜਿਹੜੀ ਮਾਣਯੋਗ CIA staff ਆ, ਸਾਨੂੰ ਇਹ ਕਹਿ ਦਿੰਦੇ ਵੀ ਹਾਂ ਭਾਈ ਮਰਿਆਦਾ ਦੇ ਵਿੱਚ ਰਹਿ ਕੇ ਬੋਲੋ, ਸਾਨੂੰ ਸੀਐਮ ਸਾਹਿਬ ਨੇ ਕਿਹਾ। ਪਰ ਉਹ ਆਂਦੇ ਆ ਵੀ ਤੁਸੀਂ ਬਹੁਤ ਬੋਲਦੇ ਆ, ਅਸੀਂ ਹੁਣ ਬਲੋਕਰ ਚੱਕਨੇ ਆ, ਅਸੀਂ ਅਣਪਛਾਤੇ ਚੱਕਨੇ ਆ। ਆ ਵੇਖ ਲਓ ਜੀ ਜਿਹੜਾ ਫੋਨ ਆਇਆ।
ਹੈਲੋ,
ਹਾਂਜੀ।
ਮੁੰਸ਼ੀ ਪ੍ਰੇਮ ਚੰਦ ਬੋਲਦਾ ਸੀ ਇਸ ਸਾਹਿਬ ਤੋਂ।
ਹਾਂਜੀ।
ਕੀ ਵਿਸ਼ਵਜੀਤ ਸਿੰਘ ਦੇ ਘਰੋਂ ਬੋਲਦੇ ਹੋ?
ਹਾਂਜੀ ਹਾਂਜੀ।
ਕੌਣ ਬੋਲ ਰਿਹਾ?
ਚਾਚੇ ਦਾ ਮੁੰਡਾ ਬੋਲਦਾ ਜੀ।
ਅੱਛਾ ਜੀ, ਉਹ ਚੱਕਰ ਏਦਾਂ ਹੈ ਜੀ, ਉਹਨਾਂ ਗੱਲ ਕਰਨੀ ਸੀ ਜੀ।
ਗੱਲ ਹੋ ਜੂਗੀ ਥੋੜੇ ਸਮੇਂ ਤੱਕ, ਉਹਨਾਂ ਦੀ ਤਬੀਅਤ ਵੀ ਨਹੀਂ ਕਾਫੀ ਜ਼ਿਆਦਾ ਡਾਊਨ ਹੋਈ ਪਈ ਆ।
ਅੱਛਾ, ਇਹ ਧਰਨੇ ਤੇ ਗਿਆ ਸੀਗਾ ਨਾਲ, ਇਹ ਭਾਨੇ ਦਾ ਜਿਹੜਾ ਮਸਲਾ ਸੀਗਾ
ਕਿੰਨੀ ਤਰੀਕ ਨੂੰ ਜੀ?
ਅੱਜ ਜਿੱਦਣ ਹੁਣ ਬੈਰੀਕੇਡ ਤੋੜੇ ਇਹਨਾਂ ਨੇ।
ਨਹੀਂ ਜੀ, ਉਸ ਦਿਨ ਨਹੀਂ ਗਏ, ਉਸ ਦਿਨ ਅਸੀਂ ਉਸ ਦਿਨ ਨਹੀਂ ਗਏ ਜੀ। ਕਿੰਨੇ, ਤਿੰਨ ਤਰੀਕ ਦੀ ਗੱਲ ਆ?
ਕਿੱਦਣ ਗਏ ਸੀ?
ਅਸੀਂ ਜਿਹੜਾ ਪਹਿਲਾ ਇਕੱਠ ਸੀਗਾ ਉਹਦੇ ਤੇ ਗਏ ਸੀਗੇ, ਤਿੰਨ ਤਰੀਕ ਨੂੰ ਨਹੀਂ ਗਏ।
ਮਤਲਬ ਗਏ ਸੀਗੇ ਨਾ,
ਨਹੀਂ ਨਹੀਂ, ਉਸ ਉਹ ਮਤਲਬ ਪਹਿਲਾਂ ਵਾਲੇ ਤੇ ਗਏ ਸੀ ਜਿਹੜਾ ਰੱਖਿਆ ਸੀ Bhana Sidhu ਦੇ ਪਿੰਡ ਕੋਟ ਦੋਨਾ, ਉੱਥੇ ਗਏ ਸੀ।
ਉੱਥੇ ਗਏ ਸੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਤਬੀਅਤ ਇਹਦੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਗਈ ਸੀ, ਉਸ ਦਿਨ ਤੋਂ ਹਸਪੀਟਲ ਸੀਗੀ।
ਠੀਕ, ਕੋਈ ਨੀ ਕੋਈ ਨੀ, ਕਰ ਦਿੰਦੇ ਠੀਕ।
ਹਾਂਜੀ।
ਇਹ ਜਾਂਦਾ ਹੋਣਾ ਨਾ ਉਹਦੇ ਮਗਰ ਅਜੇ ਵੀ,
ਨਹੀਂ, ਹੁਣ ਉਸ ਤੋਂ ਬਾਅਦ ਨਹੀਂ ਗਏ।
ਹੁਣ ਵੀ ਉਹਦੀ ਕਰਦਾ ਸਪੋਰਟ ਇਹ,
ਹਾਂਜੀ। ਨਹੀਂ ਨਹੀਂ, ਹੁਣ ਤਾਂ ਹੁਣ ਘਰੇ ਬੈੱਡ ਤੇ ਪਿਆ ਜੀ।
ਹੁਣ ਇਹ ਕਰਦਾ ਸਪੋਰਟ ਉਹਦੀ? ਨਹੀਂ, ਹੁਣ ਉਹਦੇ ਇਹ ਅਜੇ ਵੀ ਉਹਦੀ ਸਪੋਰਟ ਕਰਦਾ?
ਨਹੀਂ ਨਹੀਂ ਜਨਾਬ, ਹੁਣ ਤਾਂ ਘਰੇ ਹੀ ਪਿਆ ਨਾ ਜੀ।
ਨਹੀਂ, ਹੁਣ ਤੇ ਚੱਲ ਪਿਆ ਵਾ, ਮੈਂ ਓਦਾਂ ਕਹਿ ਰਿਹਾ ਸਪੋਰਟ ਕਰਦਾ ਉਹਦੀ ਕਿ ਨਹੀਂ ਕਰਦਾ?
ਨਹੀਂ, ਹੁਣ ਨਹੀਂ, ਫਿਲਹਾਲ ਦੀ ਘੜੀ ਕੋਈ ਵੀਡੀਓ ਨਹੀਂ ਪਾ ਰਹੀ।
ਚਲੋ ਵੇਟ ਕਰਦੇ ਆ, ਜਦੋਂ ਠੀਕ ਹੋਇਆ ਕਰਾਓ ਗੱਲ।
ਠੀਕ। ਹਾਂਜੀ, ਜ਼ਰੂਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰੇਮ ਚੰਦ ਜੀ ਬੋਲਦੇ ਹੋ?
ਹਾਂਜੀ।
ਵਿਸ਼ਵਦੀ ਬੋਲਦਾ ਜੀ।
ਹਾਂਜੀ ਹਾਂਜੀ।
ਅਮ ਆਪਣੇ ਮੁੰਸ਼ੀ ਜੀ ਬੋਲਦੇ ਹੋ?
ਹੋਲਡ ਕਰੋ, ਹੋਲਡ ਕਰੋ। ਕੀ ਉੱਧਰ ਦਾ ਕੀ ਪ੍ਰੋਗਰਾਮ ਹੈ? ਪੱਪੂ ਨੂੰ, ਪਵਨ ਨੂੰ ਭੇਜੋ। ਜਿਹੜਾ ਮੁੰਡੇ ਆ ਲਿਆਂਦਾ ਆ, ਉਹਨੂੰ ਲੈ ਕੇ ਆਓ ਦਸ ਪੰਦਰਾਂ ਮਿੰਟ। ਹਾਂਜੀ ਹਾਂਜੀ ਹਾਂਜੀ, ਬੋਲੋ। ਹਾਂ।
ਮਹਾਰਾਜ, ਫੋਨ ਆਇਆ ਸੀ ਤੁਹਾਡਾ ਮੁੰਡੇ ਕੋਲ।
ਹਾਂਜੀ।
ਤੇ ਫਰਮਾਓ ਜੀ।
ਫਰਮਾਉਣਾ ਤੁਸੀਂ ਫਰਮਾਓ, ਤੁਸੀਂ ਕੀ ਕਰਦੇ ਫਿਰਦੇ ਜੇ?
ਫਰਮਾਓ ਮਹਾਰਾਜ, ਆਪਾਂ ਕੀ ਕੀਤਾ ਮੇਰੇ ਮਾਲਕੋ?
ਨਹੀਂ ਨਹੀਂ, ਮਾਲਕੋ ਵਾਲੀ ਤੇ ਕੋਈ ਗੱਲ ਨਹੀਂ ਹੈਗੀ। ਤੁਸੀਂ ਮਤਲਬ ਅੱਜ ਜਿੱਦਣ ਬੈਰੀਕੇਡ ਤੋੜੇ ਆ, ਉਹਦੇ ਵਿੱਚ ਹੈਗੇ ਸੀ ਤੁਸੀਂ?
ਮਹਾਰਾਜ, ਤੁਸੀਂ ਸੀ I D ਤੋਂ ਪੁੱਛ ਲਓ ਜੀ, ਆਪਾਂ ਗਏ ਹੋਏ ਤਾਂ ਸਾਡੇ ਭਲਾ ਗੋਲੀ ਮਾਰ।
ਡੇਢ ਸੌ ਬੰਦਾ ਅਣਪਛਾਤਿਆਂ 'ਚ ਪਾਇਆ ਸੀ।
ਉਹ ਤਾਂ ਮੈਂ ਤੁਹਾਡੀ ਗੱਲ,
ਉਹਦੇ ਵਿੱਚ ਹੁਣ ਨਾ ਬਲੌਗਰ ਹੀ ਚੁੱਕਣੇ ਸਾਰੇ।
ਮੇਰੀ ਗੱਲ ਤਾਂ ਸੁਣ ਲਓ ਮਹਾਰਾਜ, ਉਹ ਤਾਂ ਚਲੋ ਤੁਹਾਡੀ ਮਰਜ਼ੀ ਆ, ਚੱਕ ਲਓ ਜੇ, ਪਰ ਤੁਸੀਂ, ਮੈਂ ਤਾਂ ਸੀਸੀਟੀਵੀ ਕੈਮਰਾ ਤੁਹਾਨੂੰ ਵਿਖਾ ਦੂੰਗਾ, ਮੈਂ ਦਾਖਲ ਪਿਆ ਸੀ ਉਸ ਟਾਈਮ
ਹੂੰ ਹੂੰ
ਤੇ ਮੇਰੇ ਬੋਤਲਾਂ ਲੱਗ ਰਹੀਆਂ ਸੀ, ਰਿਪੋਰਟਾਂ ਵਿਖਾ ਦੂੰਗਾ। ਤੇ
ਬਚੋ ਜਿੰਨਾ ਬਚਿਆ ਜਾਂਦਾ ਹੈ, ਜ਼ਿੰਦਗੀ ਦਿੱਤੀ ਰੱਬ ਨੇ, ਚੰਗੇ ਕੰਮੀ ਲਾਓ।
ਜੀ ਜੀ
ਇਹ ਕਿਸੇ ਨੇ ਮਗਰ ਨਹੀਂ ਆਉਣਾ, ਤੁਹਾਡੇ ਮਾਂ ਪਿਓ ਨੇ ਆਉਣਾ ਮਗਰ।
ਹਾਂ, ਇਹ ਤਾਂ ਮੈਂ ਗੱਲ ਮੰਨਦਾ ਜੀ।
ਇਹ ਚਾਰ ਜਿਹੜਾ ਤੁਸੀਂ ਆਹ ਛਾਤੀਆਂ ਤੇ ਹੱਥ ਮਾਰਦੇ ਆ, ਸਿਸਟਮ ਦੇ ਨਾਲ ਕੋਈ ਗੱਲ ਤਰੀਕੇ ਨਾਲ ਕਰਨੀ ਹੁੰਦੀ ਆ।
ਮੇਰੇ ਮਾਲਕੋ, ਸਿਸਟਮ ਨੂੰ ਤਾਂ ਅਸੀਂ ਕਦੇ ਵੀ ਕੁਝ ਨਹੀਂ ਬੋਲੇ ਜੀ, ਗੱਲ ਸਰਕਾਰ ਦੀ ਹੋਈ ਹੈ, ਤੁਹਾਡੀ ਤਾਂ ਬੜਾ ਸਰਕਾਰ ਕਰਦੀ
ਸਰਕਾਰ ਸਿਸਟਮ ਹੀ ਹੁੰਦਾ ਹੈ ਛੋਟੇ, ਜਿਹੜੀ ਸਰਕਾਰ ਹੈ ਇਹ ਸਿਸਟਮ ਹੀ ਹੁੰਦਾ ਹੈ।
ਜੀ। ਜੀ ਜੀ
ਸਿਸਟਮ ਕੀ ਹੁੰਦਾ ਹੈ?
ਮੈਂ ਉਹ ਤਾਂ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਮੰਨਦਾ।
ਇਹਨੇ ਸਿਸਟਮ ਕੀ ਹੁੰਦਾ, ਸਰਕਾਰ 'ਚ ਕੀ ਫਰਕ ਹੁੰਦਾ ਹੈ?
ਜਿਹੜੀ ਸਰਕਾਰ ਆ ਮਹਾਰਾਜ, ਉਹ ਪੰਜ ਸਾਲ ਰਹਿੰਦੀ, ਜਿਹੜਾ ਮੈਂ ਇਹ ਕਹੂੰਗਾ ਵੀ ਜਿਹੜਾ ਪ੍ਰਸ਼ਾਸਨ ਤੇ ਸਾਡਾ ਸਿਸਟਮ ਆ, ਉਹ ਸੱਠ ਸਾਲ ਵਾਸਤੇ ਰਹਿੰਦਾ, ਸਾਰੀ ਉਮਰ ਵਾਸਤੇ।
ਇਹ ਸਰਕਾਰਾਂ ਹੀ ਬਣਾਉਂਦੀਆਂ ਸਿਸਟਮ, ਤੇ ਸਰਕਾਰਾਂ ਇਹ ਦੇ ਸਿਸਟਮ ਚੱਲਦੇ ਸਾਰਾ ਕੁਝ।
ਜੀ।
ਠੀਕ ਆ ਨਾ?
ਜੀ।
ਤੇ ਕੋਈ ਤਰੀਕਾ ਰੱਖੋ, ਆਪਦੀ ਬੋਲਬਾਣੀ ਸੁਧਾਰੋ।
ਕੋਈ ਗੱਲ ਨਹੀਂ ਮਾਲਕੋ, ਹੋਰ ਸੇਵਾ ਦੱਸੋ
ਇਹ ਜਿਹੜੇ ਤੁਹਾਨੂੰ ਅਹ, ਥੱਲੇ ਲਿਖਦੇ ਨਾ, ਚੱਕ ਦੇ ਸ਼ੇਰਾ, ਫੜ ਲਾ ਸ਼ੇਰਾ, ਇਹ ਕਿਸੇ ਨੇ ਨਾ ਕੋਈ ਅਜੇ ਤੱਕ ਮਗਰ ਗਿਆ ਤੇ ਨਾ ਕੋਈ ਗਿਆ ਅਜੇ ਤੱਕ ਆਇਆ ਕਿਸੇ ਦੇ।
ਜੀ। ਬਿਲਕੁਲ ਜੀ, ਬਿਲਕੁਲ
ਅਸੀਂ ਤੇ ਤੁਹਾਨੂੰ ਇਹੀ ਗੱਲ ਕਹਿੰਦੇ ਆ ਸਾਡਾ ਪਹਿਲਾ ਕੰਮ ਸਾਨੂੰ ਉਹਨੇ ਕਿਹਾ ਇੱਕ ਵਾਰ ਸਮਝਾਓ ਮਾਨ ਸਾਹਿਬ ਉਹਨਾਂ ਨੇ।
ਜੀ। ਇਹ ਕਿਹੜੇ ਥਾਣੇ ਚੋਂ? ਜੀ ਜੀ
ਠੀਕ ਆ, ਆਪਣਾ ਪਰਿਵਾਰ ਪਾਲੋ ਤੇ ਰੱਬ ਦਾ ਦੋ ਟਾਈਮ ਸ਼ੁਕਰਾਨਾ ਕਰਿਆ ਕਰੋ।
ਜੀ, ਠੀਕ ਹੈ ਜੀ।
ਠੀਕ ਹੈ, ਬਾਕੀ ਚਲੋ ਕਰਦੇ ਆ ਚੈੱਕ ਕੀ ਹੈ, ਕੀ ਤੁਹਾਡਾ ਉਦੋਂ ਦਾ ਕੀ ਰੋਲ ਸੀਗਾ ਵਿੱਚ।
ਤੇ ਇਹ ਹਾਂਜੀ, ਤਿੰਨ ਤਰੀਕ
ਬਾਕੀ ਚਲੋ ਤੁਹਾਡੇ ਮੁੰਡੇ ਦੱਸਿਆ ਵੀ ਉਹ ਨਹੀਂ ਠੀਕ ਘਰੇ ਸੀ।
ਜੀ ਜੀ ਮੈਂ ਤਾਂ ਤੁਸੀਂ
ਉਹ ਪੁਰਾਣੀਆਂ ਜਾਂ ਤੁਹਾਡੀਆਂ ਕੋਈ ਵੀਡੀਓ ਭੇਜੀਆਂ ਵਾ,
ਜੀ,
ਤੁਹਾਡੇ ਬੰਦੇ ਭੇਜਦੇ, ਸਾਨੂੰ ਬਾਹਰੋਂ ਨਹੀਂ ਆਉਂਦੀਆਂ ਕੋਈ, ਤੁਹਾਡੇ ਹੀ ਨਾਲ ਜਿਹੜੇ ਰਹਿੰਦੇ ਉਹੀ ਭੇਜੀ ਜਾਂਦੇ ਆ।
ਮੈਂ ਤੁਹਾਡੀ ਜਮਾਂ ਗੱਲ ਨਾਲ ਮਾਲਕੋ ਠੀਕ ਹੈ ਜੀ। ਉਨੱਤੀ ਤਰੀਕ ਨੂੰ ਅਸੀਂ ਗਏ ਆ
ਇਹ ਤੁਸੀਂ ਜਾਂਦੇ ਕਿਹੜੇ ਚੱਕਰ 'ਚ? ਕੀ ਇਹਨਾਂ ਦੀ ਦੇਣ ਕੀ ਹੈ ਤੁਹਾਡੀ ਆਪਣੀ ਕੌਮ ਨੂੰ ਕੀ ਦੇਣ ਇਹਨਾਂ ਲੋਕਾਂ ਦੀ?
ਦੇਖੋ ਮਹਾਰਾਜ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਚਲੋ ਤੁਸੀਂ, ਮੈਂ ਫਿਰ ਤੋਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਸਰਕਾਰ ਆ,
ਨਗਰ ਕੀਰਤਨ ਆ ਰਿਹਾ, ਦੋ ਦੋ ਤਿੰਨ ਬੰਦੇ ਸੜਕ ਤੇ ਭੇਜ ਦਿਓ, ਨਗਰ ਕੀਰਤਨ ਲੰਘੂਗਾ, ਭੇਜ ਦਿਓ ਚਾਰ ਚਾਰ।
ਤੁਹਾ- ਤੁਹਾਡੀ ਸਰਕਾਰ ਆ, ਮੈਂ ਮੰਨਦਾ ਜੀ ਗੱਲ ਤੁਸੀਂ ਚਲੋ।
ਸਰਕਾਰ ਸਾਡੀ ਨਹੀਂ ਹੈਗੀ, ਸਰਕਾਰ ਤੁਹਾਡੀ ਹੈ।
ਨਹੀਂ, ਜੇ ਸਾਡੀ ਸਰਕਾਰ ਹੁੰਦੀ ਤਾਂ ਮਹਾਰਾਜ ਇਹ ਗੱਲ ਨਹੀਂ। ਹੁਣ ਤੁਸੀਂ ਮੈਨੂੰ ਫੋਨ ਨਹੀਂ ਨਹੀਂ ਮੈਂ ਤਾਂ ਚਲੋ ਮੈਂ ਤਾਂ ਤੁਹਾਨੂੰ ਕਿਹਾ ਮੈਨੂੰ ਤਾਂ ਡੇਂਗੂ ਬੁਖਾਰ ਆ, ਉਧਰੋਂ ਮੈਂ ਤਾਂ ਇੱਕੀ ਤਰੀਕ ਦਾ ਬਿਮਾਰ ਸੀਗਾ, ਉਹ ਤਾਂ ਉਨੱਤੀ ਤਰੀਕ ਨੂੰ ਗਿਆ, ਉਹ ਤੋਂ
ਕੀ ਹੋ ਗਿਆ ਤੁਹਾਨੂੰ, ਕੀ ਹੋਇਆ? ਉਦਣ ਗਏ ਸੀ ਨਾ ਤੁਸੀਂ ਉਹਦੇ ਪਿੰਡ, ਉਹ ਪੁੱਛ ਰਿਹਾ ਵੀ ਉੱਥੇ ਕਿਹੜੀ ਉਹਦੀ ਕਿਹੜੀ ਕੁਰਬਾਨੀ ਕਿਹੜੀ ਉਹਦੀ ਆਪਣੀ ਕੌਮ ਲਈ, ਫਿਰ ਅਸੀਂ ਵੀ ਤੁਹਾਨੂੰ ਕਹੀਏ ਵੀ ਠੀਕ ਆ ਤੁਸੀਂ ਜਾਂਦੇ ਹੋ।
ਉਨੱਤੀ ਤਰੀਕ ਨੂੰ ਗਏ ਮਹਾਰਾਜ, ਤਿੰਨ ਤਰੀਕ ਨੂੰ ਨਹੀਂ ਗਏ। ਨਹੀਂ, ਕੌਮ ਵਾਸਤੇ ਤਾਂ ਕੁਰਬਾਨੀਆਂ ਜਿਨ੍ਹਾਂ ਨੇ ਕੀਤੀਆਂ ਜੀ, ਉਹਨਾਂ ਵਾਸਤੇ ਕਿਹੜਾ ਕੁਛ ਆਪਾਂ ਕੀਤਾ ਜੀ?
ਹਾਂਜੀ, ਫਿਰ
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਉਹ ਮੰਨ ਲਓ ਆਪਾਂ ਤਾਂ ਜੇ ਗੱਲ ਕਰਦੇ ਆ ਜੇ ਉਹ
ਤੁਸੀਂ ਕਿੰਨੇ ਸਹੀ ਜੇ, ਤੁਸੀਂ ਮੂੰਹ ਸਿਰ ਮੁੰਨਿਆ, ਤੁਸੀਂ ਕਰੋ ਕੌਮ ਲਈ ਕਿਹੜੀ ਕੁਰਬਾਨੀ ਕਰਤੀ? ਤੂੰ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ?
ਨਹੀਂ ਜੇਕਰ ਨਹੀਂ, ਸ਼ਰਾਬ ਨਹੀਂ ਪੀਂਦੇ ਜੀ, ਚੈੱਕ ਕਰਾਓ ਸਾਡਾ ਡੋਪ ਟੈਸਟ।
ਕੀ ਖਾਂਦਾ ਤੂੰ?
ਮੈਂ ਕੁਝ ਵੀ ਨਹੀਂ ਖਾਂਦਾ, ਡੋਪ ਟੈਸਟ ਕਰਾਓ ਜੀ।
ਵੇਖ ਲਾ, ਮੁੜ ਕੇ ਇੱਥੇ ਦੂਜੇ ਦਿਨ ਆਣ ਕੇ ਲੰਮੋ ਟਲ ਮੰਗਣ ਲੱਗ ਪੈਂਦੇ ਸਾਡੇ ਬਾਬਾ ਚ।
ਮਹਾਰਾਜ ਉਹ ਤਾਂ ਚਲੋ ਜੇ ਤੁਸੀਂ ਕੁੱਟਣਾ ਕੁੱਟ ਵੀ ਸਕਦੇ ਆ ਉਹਦੇ
ਕੁੱਟਣ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਹਾ ਦੂਜੇ ਆਣ ਕੇ ਉਸੇ ਟਾਈਮ ਮੰਗਣ ਲੱਗ ਪੈਂਦੇ ਆ।
ਨਹੀਂ, ਉਹ ਤਾਂ ਉਹ ਤਾਂ ਮਹਾਰਾਜ ਜਿਹੜਾ ਮੰਗਦਾ ਉਹ ਮੰਗਦਾ ਜੀ, ਸਾਨੂੰ ਤਾਂ ਜਿਵੇਂ ਕਿਹਾ।
ਚੱਲ ਠੀਕ ਆ, ਬਿਜ਼ੀ ਆ ਥੋੜੇ ਜਿਹੇ, ਕੋਈ ਨੀ, ਬੰਦਾ ਬਣ ਜਾ ਮੇਰਾ ਵੀਰ, ਸਾਡਾ ਤੇਰੇ ਨਾਲ ਕੋਈ ਹੈ ਨਹੀਂ ਆ, ਬੰਦੇ ਬਣੋ ਬਸ, ਅਸੀਂ ਤੇ ਇਹੀ ਕਹਿੰਦੇ ਤੁਹਾਨੂੰ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦਾ ਜੀ, ਪਰ ਤਿੰਨ ਤਰੀਕ ਨੂੰ ਮੈਂ ਹੈ ਨਹੀਂ।
ਠੀਕ ਆ, ਸਾਹਿਬ ਆਏ ਆ, ਬਾਅਦ ਚ ਕਰਦੇ,
ਠੀਕ ਹੈ ਜੀ, ਕਿਹੜੇ ਥਾਣੇ ਤੋਂ ਬੋਲਦੇ ਹੋ ਜੀ?
ਬਾਅਦ ਚ ਕਰਦੇ।